ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਪਿਆਰੀ ਹਰ ਸੰਗਤ ਜੀ, ਆਪ ਜੀ ਬਹੁਤ ਭਾਗਾਂ ਵਾਲੇ ਹੋ ਕਿ ਅਕਾਲ ਪੁਰਖ ਪਰਮਾਤਮਾ ਨੇ ਮਾਤ ਲੋਕ ਦੇ ਵਿੱਚ ਪਹਿਲੀ ਵਾਰ ਨੌ ਸੌ ਚੁਰਾਨਵੇਂ ਚੌਕੜੀ ਯੁੱਗ ਤੋਂ ਬਾਅਦ ਆ ਕੇ ਕਿਰਪਾ ਕੀਤੀ ਮਾਤ ਲੋਕ ਦੇ ਵਿੱਚ। ਗੱਲ ਚੱਲਦੀ ਸੀ ਹੁਕਮਾਂ ਦੀ ਕਿ ਉਹ ਪ੍ਰਮਾਤਮਾ ਨੇ ਸਾਰੀ ਹਰ ਸੰਗਤ ਨੂੰ ਹੁਕਮ ਦਿੱਤੇ ਸੀ। ਅਸੀਂ ਆਪਣੇ ਅੰਦਰ ਇਹ ਝਾਤੀ ਮਾਰਨੀ ਹੈ ਕਿ ਅਸੀਂ ਕਿੰਨੇ ਕੁ ਹੁਕਮ ਉਹ ਪਰਮਾਤਮਾ ਦੇ ਮੰਨ ਰਹੇ ਹਾਂ। ਜੇ ਉਹਨੇ ਕਿਹਾ ਕਿ ਚਾਹ ਨਹੀਂ ਪੀਣੀ, ਅਸੀਂ ਚਾਹ ਛੱਡਤੀ। ਜੇ ਉਹਨੇ ਕਿਹਾ ਚਿੱਟੇ ਕੱਪੜੇ ਪਾਉਣੇ ਆ, ਅਸੀਂ ਚਿੱਟੇ ਕੱਪੜੇ ਪਾਏ। ਜੇ ਉਹਨੇ ਕਿਹਾ ਨਿਸ਼ਾਨ ਸਾਹਿਬ ਨੂੰ ਜਿਹੜੀ ਮਰਿਆਦਾ ਦਿੱਤੀ, ਉਹ ਅਸੀਂ ਹੱਥ ਘੁੱਟ ਲਿਆ, ਉਹ ਅਸੀਂ ਉਸ ਦੀ ਮਰਿਆਦਾ ਨੂੰ ਮੰਨਿਆ ਨਹੀਂ। ਜੇ ਉਸਨੇ ਕਿਹਾ ਕਿ ਮੈਨੂੰ ਕੋਈ ਬੰਦਾ ਨਾ ਕਿਹੋ, ਅਸੀਂ ਪਰਮੇਸ਼ਰ ਨੂੰ ਬੰਦਾ ਸਮਝਦੇ ਹਾਂ। ਜੇ ਉਹਨੇ ਕਿਹਾ ਕਿ ਨਿੰਦਿਆ ਚੁਗਲੀ ਨਹੀਂ ਕਰਨੀ, ਅਸੀਂ ਉਹ ਵੀ ਕਰਦੇ ਹਾਂ। ਜੇ ਉਸਨੇ ਕਿਹਾ ਅਠਾਈ ਪੋਹ ਨੂੰ ਸ਼ਾਦੀਆਂ ਹੋਣਗੀਆਂ, ਅਠਾਰਾਂ ਹਾੜ ਨੂੰ ਸ਼ਾਦੀਆਂ ਹੋਣਗੀਆਂ, ਸਾਡੀਆਂ ਸ਼ਾਦੀਆਂ ਅੱਗੇ ਪਿੱਛੇ ਹੋ ਗਈਆਂ। ਉਹਨੇ ਪਰਮੇਸ਼ਰ ਨੇ ਇਹ ਵੀ ਕਿਹਾ ਕਿ ਜਿਹੜਾ ਅਸੀਂ ਵਿਆਹ ਕਰਦੇ ਹਾਂ, ਨਾ ਵਿਆਹ ਤੋਂ ਪਹਿਲਾਂ ਨਾ ਵਿਆਹ ਤੋਂ ਬਾਅਦ ਵਿੱਚ ਕੋਈ ਲੰਚ ਜਾਂ ਕੋਈ ਇਹੋ ਜਿਹੀ ਦੁਨਿਆਵੀ ਚੀਜ਼ਾਂ ਨਹੀਂ ਕਰਨੀਆਂ। ਜਦੋਂ ਮੇਰੇ ਵਰਗੇ ਗੁਰਸਿੱਖਾਂ ਨੇ ਬੇਨਤੀ ਕੀਤੀ, ਅਸੀਂ ਲੋਕਾਂ ਦਾ ਖਾਧਾ, ਪਰਮੇਸ਼ਰ ਨੇ ਕਿਹਾ ਕੋਈ ਗੱਲ ਨਹੀਂ, ਤੁਸੀਂ ਜੇ ਕਰਨਾ ਹੋਏ ਤਾਂ ਪਹਿਲਾਂ ਕਰ ਲਿਓ। ਅਸੀਂ ਨਹੀਂ ਹਟੇ, ਅਸੀਂ ਪਹਿਲਾਂ ਵੀ ਕਰਦੇ ਹਾਂ, ਅਸੀਂ ਬਾਅਦ ਵਿੱਚ ਵੀ ਕਰਦੇ ਹਾਂ। ਇਹ ਹੁਕਮ ਨਹੀਂ ਹੈ ਉਸ ਪਰਮੇਸ਼ਰ ਦਾ। ਉਹ ਅਕਾਲ ਪੁਰਖ ਪਰਮਾਤਮਾ ਨੇ ਤੁਹਾਡੇ ਦੇ ਉੱਪਰ ਅਪਾਰ ਕਿਰਪਾ ਕੀਤੀ। ਉਹ ਨਿਹਕਲੰਕ ਨੇ ਆ ਕੇ ਡੰਕਾ ਖੜਕਾਇਆ ਮਾਤ ਲੋਕ ਦੇ ਵਿੱਚ। ਉਹ ਪਰਮੇਸ਼ਰ ਜੀ ਨੇ ਕਲਸੀਆਂ ਦੇ ਵਿੱਚ ਜਾ ਕੇ ਵੀਰ ਸਵਰਨ ਸਿੰਘ ਦੀ ਜਿਹੜੀ ਦੇਹ ਛੁਡਾਈ, ਖਾਲਸਾ ਰਾਜ ਸਾਜਿਆ। ਸੰਸਾਰ ਕਹਿੰਦਾ ਕਿ ਖਾਲਸਾ ਰਾਜ ਆਵੇਗਾ, ਤੁਸੀਂ ਖਾਲਸੇ ਜੇ, ਨਿਹਕਲੰਕ ਦਾ ਖਾਲਸਾ ਕੋਈ ਹੋਰ ਨਹੀਂ ਹੈਗਾ, ਨਿਹਕਲੰਕ ਦਾ ਖਾਲਸਾ ਅਜੀ ਅਸੀਂ ਦੇ। ਜੇ ਅਸੀਂ ਉਸ ਦੇ ਹੁਕਮ ਦੇ ਅਕੋਰਡਿੰਗ ਜੇ ਨਹੀਂ ਚੱਲੇ ਤੇ ਇਹ ਸਮਝ ਲੈਣਾ ਕਿ ਅਸੀਂ ਉਸ ਪ੍ਰਭੂ ਦੀ ਗੋਦੀ ਦਾ ਆਨੰਦ ਹਾਲੇ ਤੱਕ ਨਹੀਂ ਮੰਨਿਆ, ਕਿਉਂਕਿ ਉਹ ਪਰਮੇਸ਼ਰ ਨੇ ਮਾਤ ਲੋਕ ਦੇ ਵਿੱਚ ਕਿਰਪਾ ਕੀਤੀ। ਜਦੋਂ ਹਜ਼ੂਰ ਸ਼ਹਿਨਸ਼ਾਹ ਜੀ, ਮੈਂ ਕੁਝ ਲਾਈਨਾਂ ਚੰਦ ਲਾਈਨਾਂ ਆਪ ਜੀ ਨਾਲ ਮੈਂ ਸਾਂਝੀ ਕਰਾਂਗਾ, ਮੇਰੇ ਵੀਰ ਜੀ ਤੇ ਇਸ਼ਾਰਾ ਕਰੇਗਾ, ਆਪਾਂ ਸਮਾਪਤੀ ਕਰ ਦਾਂਗੇ। ਜਦੋਂ ਅਕਾਲ ਪੁਰਖ ਪਰਮਾਤਮਾ ਤੰਗਾਲੀ ਤੋਂ ਚੱਲ ਕੇ ਝੰਡੇ ਜਾ ਰਹੇ ਸੀ, ਝੰਡੇ ਰਸਤੇ ਦੇ ਵਿੱਚ ਜਦ ਜਾ ਰਹੇ ਸੀਗੇ, ਕਾਈਆਂ ਪੱਥਰ ਰੋੜੇ ਇਹ ਬੋਲੇ, ਕਾਈਆਂ ਦੱਬ ਬੋਲੀਆਂ ਉੱਥੇ, ਇਹ ਕਰਲਾਈਆਂ ਉੱਥੇ, ਅੰਬਰੂ ਅੰਬਰ ਤੋਂ ਜਿਹੜਾ ਰੱਬ ਜਿਹੜਾ ਨੀਲਾ ਜਿਹੜਾ ਅੰਬਰ ਆ ਉਹ ਵੀ ਰੋਇਆ, ਧਰਨੀ ਵੀ ਰੋਈ ਕਿ ਪ੍ਰਭੂ ਤੂੰ ਕੀ ਖੇਡ ਕਰੀ ਜਾਂਦਾ ਤੂੰ।
ਜੇ ਉਹਨੇ ਤੁਹਾਡੇ ਨਾਲ ਆ ਕੇ ਵਾਅਦਾ ਕੀਤੇ, ਜੇ ਤੁਹਾਡੇ ਆ ਕੇ ਉਹ ਸਾਡੇ ਜੇ ਦਾਗ ਧੋ ਗਿਆ ਮਾਤਲੋਕ ਦੇ ਵਿੱਚ, ਤੇ ਸੱਚਖੰਡ ਲੈਣ ਵਾਸਤੇ ਇਹਨੇ ਇਹ ਨਹੀਂ ਕਿਹਾ ਕਿ ਕੋਈ ਹੋਰ ਆ ਜਾਊਗਾ। ਇਹਨੇ ਕਿਹਾ ਕਿ ਮੈਂ ਲੈਣ ਵਾਸਤੇ ਆਵਾਂਗਾ ਤੁਹਾਨੂੰ, ਸੱਚਖੰਡ ਵੀ ਤੁਹਾਨੂੰ ਮੈਂ ਪਹੁੰਚਾਊਂਗਾ, ਤੁਹਾਡੇ ਤੇ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ। ਇਹ ਨਾਰਦ ਵੀ ਇੱਥੇ ਇਹ ਚੀਜ਼ ਨੂੰ ਕਹਿੰਦਾ ਕਿ ਤੁਸਾਂ ਛਾਤੀ ਤੇ ਹੱਥ ਮਾਰ ਕੇ ਕਹਿਣਾ ਸਾਡੇ ਸਾਹਿਬ ਦੇ ਸੀਸ ਤੇ ਪੰਜਮੁਖੀ ਤਾਜ, ਇਸ ਤੋਂ ਬਿਨਾਂ ਤੁਹਾਡਾ ਸਾਡਾ ਕੋਈ ਹੋਰ ਸਹਾਈ ਨਹੀਂ ਹੋ ਸਕਦਾ। ਇਹ ਧਿਆਨ ਦਿੰਦੇ ਰਹੋ ਕੀ ਲਿਖਤ ਹੋਈ ਸੀ ਉਦਣ। ਇਹ ਤੇਰਾਂ ਚੇਤ ਦੀ ਲਿਖਤ ਆ। ਪੱਥਰ ਰੋੜੇ ਦਬ ਕਾਹੀ ਬੋਲੀ ਕੜਕ। ਇਹ ਬੋਲੀਆਂ ਜੇ ਸਾਡੇ ਪਿੱਛੇ ਬੋਲੀਆਂ, ਅਸੀਂ ਉਸ ਦਾ ਹੁਕਮ ਨਹੀਂ ਮੰਨਦੇ ਤੇ ਪਰਮੇਸ਼ਰ ਨੇ ਮਾਤ ਲੋਕ ਦੇ ਵਿੱਚ ਕਿੱਡੀ ਖੇਡ ਕੀਤੀ ਆ। ਇਹ ਕੀ ਕਹਿੰਦੀਆਂ ਬੋਲ ਕੇ, ਆਪਣੀ ਹਾਲ ਧਰੀਆਂ ਸੁਣਾਈਆ। ਉਹ ਬੇਪਰਵਾਹ ਪ੍ਰਭੂ ਬੇਤਰਸ, ਕਿਹਨੂੰ ਕਹਿ ਰਹੀਆਂ ਨਾ? ਪ੍ਰਭੂ ਨੂੰ ਕਹਿ ਰਹੀਆਂ ਬੇਤਰਸ। ਸ਼੍ਰੀ ਭਗਵਾਨ ਤੇਰੀ ਖੇਲ ਸਮਝ ਕੋਈ ਨਾ ਆਈਆ, ਛੋਟੇ ਵੱਡੇ ਨਿੱਕੇ ਬੱਚੇ ਤੇਰੇ ਪ੍ਰੇਮ ਦੇ ਬੱਧੇ, ਕੰਡਿਆਂ ਉੱਤੇ ਪੈਰ ਧਰੀ ਜਾਂਦੇ ਨਿਧੜਕ। ਇਹ ਲਾਈਨਾਂ ਢਾਲਣੀਆਂ ਅੰਦਰ ਕਿ ਉਹ ਕਿਹਨੂੰ ਕਹਿ ਰਹੀਆਂ ਸੀ, ਉਹ ਕਿਹੜਾ ਪ੍ਰਭੂ ਸੀ, ਉਹ ਕਿੱਦਾਂ ਦਾ ਪ੍ਰਭੂ ਸੀਗਾ ਉਹ। ਕੰਡਿਆਂ ਉੱਤੇ ਪੈਰ ਧਰੀ ਜਾਂਦੇ ਨਿਧੜਕ, ਅੱਗੇ ਪਿੱਛੇ ਖੱਬੇ ਸੱਜੇ ਚੱਲਣ ਪੰਧ ਮੁਕਾਈਆ। ਉਹ ਤੂੰ ਮਾਲਕ ਵਾਲੀ ਅਰਸ਼ ਫਰਸ਼, ਤੂੰ ਕਿਹੜਾ ਮਾਲਕ ਆ? ਅਰਸ਼ ਦਾ ਤੇ ਫਰਸ਼ ਦਾ। ਅਸੀਂ ਫਰਸ਼ ਵਾਲਾ ਹੋਰ ਬਣਾ ਬੈਠੇ ਆ ਤੇ ਅਰਸ਼ ਵਾਲਾ ਅਸੀਂ ਕੁਝ ਹੋਰ ਬਣਾ ਲਿਆ। ਤੂੰ ਮਾਲਕ ਵਾਲੀ ਅਰਸ਼ ਫਰਸ਼, ਤੇਰੀ ਖੇਲ ਨਜ਼ਰੀ ਆਈ ਆ। ਸਾਡੀ ਇੱਕ ਬੇਨਤੀ ਭਗਤਾਂ ਵਾਸਤੇ ਆਪਣੀ ਬਣਾ ਦੇ ਸਿੱਧੀ ਸੜਕ। ਜਦੋਂ ਉਹ ਬੇਨਤੀ ਕੀਤੀ ਤੇ ਭਗਵਾਨ ਲੇਟ ਗਏ ਸਨ, ਸਿੱਧੀ ਸੜਕ ਬਣਾਤੀ ਸਾਡੇ ਵਾਸਤੇ। ਭਗਤਾਂ ਨੇ ਫਿਰ ਪੈਰ ਰੱਖ ਰੱਖ ਕੇ, ਸੱਚੇ ਪਾਤਸ਼ਾਹ ਜੀ ਦੇ ਪੈਰ ਰੱਖ ਕੇ ਫਿਰ ਉਹ ਕ੍ਰਾਸ ਕੀਤੀ ਸੀ। ਕਿਉਂ ਭੁੱਲ ਗਏ ਅਸੀਂ ਉਸ ਪ੍ਰਭੂ ਨੂੰ? ਸਾਡੀ ਇੱਕ ਬੇਨਤੀ ਭਗਤਾਂ ਵਾਸਤੇ ਆਪਣੀ ਬਣਾ ਦੇ ਸਿੱਧੀ ਸੜਕ, ਆਪ ਆਪਣਾ ਭੇਟ ਚੜਾਈਆ। ਉਹ ਤੇਰੇ ਉੱਤੇ ਦੀ ਲੰਘਣ ਨਾਲੇ ਕਰਨ ਦਰਸ, ਤੇਰੇ ਉੱਤੇ ਦੀ ਨਾਲ ਇਹ ਲੰਘਣ ਨਾਲ ਕਰਨ ਤੇਰਾ ਦਰਸ। ਅੰਤਰ ਆਤਮ ਖੁਸ਼ੀ ਦੇ ਵਿਖਾਈਆ। ਇਹ ਵੀ ਗੋਬਿੰਦ ਨੇ ਮਾਛੀਵਾੜੇ ਲਾਈ ਸੀ ਸ਼ਰਤ, ਪੁਰਖ ਅਕਾਲ ਗੰਢ ਗਿਆ ਪਵਾਈਆ। ਉਹ ਜਿਸ ਵੇਲੇ ਫਿਰ ਮੈਂ ਆਇਆ ਪਰਤ, ਤੇਰਾ ਸੰਗ ਨਿਭਾਈਆ। ਪ੍ਰਵਾਸ ਵਿੱਚ ਉਲਟਾ ਲੇਟਾਂਗਾ ਉੱਪਰ ਧਰਤ, ਸੋਹਣਾ ਆਸਣ ਲਾਈਆ। ਕੀ ਅਸੀਂ ਗੱਲਾਂ ਭੁੱਲ ਗਏ ਕਿ ਅਸੀਂ ਪ੍ਰਭੂ ਹੋਰ ਲੱਭਣ ਲੱਗ ਪਏ, ਕਿ ਜੋਤਾਂ ਕੱਢਣ ਲੱਗ ਗਏ, ਜੋਤਾਂ ਪਾਉਣ ਲੱਗ ਗਏ?
ਪ੍ਰਵਾਸ ਵਿੱਚ ਉਲਟਾ ਲੇਟਾਂਗਾ ਉੱਪਰ ਧਰਤ ਸੋਹਣਾ ਆਸਣ ਲਾਈਆ, ਪਿਆਰਿਆਂ ਦਾ ਪ੍ਰੇਮ ਦਾ ਪੂਰਾ ਕਰਾਂਗਾ ਫਰਜ਼, ਮਾਨ ਸ਼ਾਨ ਤਾਨ ਸਰਬ ਮਿਟਾਈਆ। ਉਹ ਕੱਖਾਂ ਕੰਡਿਆਂ ਦੀ ਸੁਣ ਕੇ ਅਰਜ਼, ਮਨਸਾ ਮਰਜ਼ੀ ਪੂਰ ਵਿਖਾਈਆ। ਕਿਉਂ ਮੈਨੂੰ ਭਗਤਾਂ ਦੀ ਗਰਜ, ਗਰਜ ਦਾ ਮਾਰਿਆ ਫਿਰਾਂ ਚਾਈ ਚਾਈਆਂ। ਮੈਨੂੰ ਭਗਤਾਂ ਦੀ ਗਰਜ ਆ, ਮੈਂ ਭਗਤਾਂ ਦੇ ਪਿੱਛੇ ਫਿਰਦਾ ਪਿਆ। ਉਹਨੂੰ ਕੀ ਲੋੜ ਸੀ ਅਰਸ਼ ਦੇ ਮਾਲਕ ਨੂੰ ਫਰਸ਼ ਤੇ ਆਉਣ ਦੀ? ਜੇ ਅਰਸ਼ ਵਾਲਾ ਸਾਨੂੰ ਨਾ ਮਿਲਦਾ ਤਾਂ ਇਹ ਸੋਚੋ ਅਸੀਂ ਕਿੱਥੇ ਹੁੰਦੇ ਅੱਜ ਦੀ ਡੇਟ ਦੇ ਵਿੱਚ, ਜਿੱਥੇ ਸੰਸਾਰ ਬੈਠਾ। ਜਿਹੜਾ ਪਿਛਲਾ ਦੇਣਾ ਕਰਜ਼ ਉਹ ਵੀ ਰਿਹਾ ਚੁਕਾਈਆ। ਮਾਰੇ ਸ਼ੇਰ ਸਿੰਘ ਵਿਸ਼ੂ ਭਗਵਾਨ ਦੇਵਨਹਾਰ ਪਿਛਲੀ ਫਰਦ ਫੈਸਲੇ ਸਾਰੇ ਰਿਹਾ ਕਰਾਈਆ। ਕਿੱਡੀ ਪਿਆਰੀ ਚਰਨਾਂ ਦੀ ਧੂੜ, ਉਹ ਭਗਤੀ ਰੰਗ ਰੰਗਾਈਆ। ਪ੍ਰੇਮ ਦਾ ਸੱਚਾ ਨੂਰ, ਪ੍ਰੇਮ ਦਾ ਚੰਦ ਚਮਕਾਈਆ। ਗੁਰਮੁਖਾਂ ਦੀ ਆਸ਼ਾ ਪੂਰ, ਦੁਖੀਆਂ ਦਾ ਦੁੱਖ ਵੰਡਾਈਆ। ਹਾਜ਼ਰਾਂ ਦਾ ਹਾਜ਼ਰ ਹਜ਼ੂਰ, ਪਾਤਸ਼ਾਹ ਦਾ ਪਾਤਸ਼ਾਹ, ਸ਼ਹਿਨਸ਼ਾਹ ਦਾ ਸ਼ਹਿਨਸ਼ਾਹ, ਮਜ਼ਦੂਰਾਂ ਦਾ ਮਜ਼ਦੂਰ, ਸੇਵਕਾਂ ਦਾ ਸੇਵਕ, ਸੇਵਕ ਰਿਆ ਕਮਾਈਆ, ਸੇਵ ਰਿਆ ਕਮਾਈਆ। ਕੌਣ? ਸ਼ਹਿਨਸ਼ਾਹ ਦਾ ਸ਼ਹਿਨਸ਼ਾਹ, ਸੇਵਾਦਾਰ, ਉਹ ਸੇਵਕ ਮਾਰਿਆ। ਅਸੀਂ ਕਹਿੰਦੇ ਜੀ ਪੂਰਨ ਸਿੰਘ ਸੇਵਾਦਾਰ ਲਿਖਿਆ। ਅਸੀਂ ਸਾਡੀ ਮੱਤ ਐਡੀ ਉੱਚੀ ਹੋ ਗਈ ਅੱਜ ਦੀ ਡੇਟ ਦੇ ਵਿੱਚ। ਜਨਮ ਕਰਮ ਦਾ ਲੇਖਾ ਮੇਟ ਜ਼ਰੂਰ, ਕੂੜੀ ਕਿਰਿਆ ਰਿਆ ਕਟਾਈਆ। ਧਰਤੀ ਕਹੇ ਉਹ ਮੇਰੇ ਪਿਛਲੇ ਮਾਹੀ, ਮੁਹੱਬਤ ਤੇਰੀ ਯਾਦ ਆਈਆ। ਉਹ ਤੂੰ ਜੰਗਲਾਂ ਵੇਲੀਆਂ ਦਾ ਰਾਹੀ, ਰਹਿਬਰ ਹੋ ਕੇ ਜਹਾਨ ਅਖਵਾਈਆ। ਵਸ ਕਰ ਤੈਨੂੰ ਵੇਖ ਕੇ ਗੁਰੂ ਅਵਤਾਰ ਪੈਗੰਬਰ ਹੋਏ ਸ਼ੁਦਾਈ। ਬਸ ਕਰ, ਹੁਣ ਤੈਨੂੰ ਗੁਰੂ ਅਵਤਾਰ ਪੀਰ ਪੈਗੰਬਰ ਵੀ ਦੇਖ ਕੇ ਤੈਨੂੰ ਹੁਣ ਸ਼ੁਦਾਈ ਹੋ ਗਏ। ਕੌਣ ਕਹਿ ਰਹੇ ਨੇ? ਇਹ ਪੱਥਰ ਕਾਹੀਆਂ ਉਹ ਬੋਲਦੀਆਂ ਪਈਆਂ ਨਾ ਪਰਮੇਸ਼ਰ ਨੂੰ, ਹੁਣ ਤੂੰ ਵਸ ਕਰ ਕਿ ਸ਼ੁਦਾਈ ਹੋ ਗਏ ਪੀਰ ਪੈਗੰਬਰ ਵੀ ਦੇਖ ਕੇ। ਆਪਣਾ ਮਾਨ ਰਹੇ ਮਟਾਈਆ, ਕਿ ਭਗਤਾਂ ਨਾਲ ਮਿਲ ਕੇ ਰੀਤ ਚਲਾਈ, ਭਗਵਾਨ ਆਪਣੀ ਸੇਵ ਕਮਾਈਆ। ਲਾਗੋਂ ਕਹੇ ਆ ਸੁੱਕਾ ਤੀਲਾ, ਲਾਗੋਂ ਇੱਕ ਸੁੱਕਾ ਤੀਲਾ ਵੀ ਬੋਲਿਆ। ਉਹ ਕੀ ਬਿਆਨ ਕਰਦਾ ਜੇ? ਬੇਨਤੀ ਸੱਚ ਸੁਣਾਈਆ, ਗੋਬਿੰਦ ਤੂੰ ਹੈ ਸੱਚ ਵਸੀਲਾ, ਵਿਛੜਿਆ ਮੇਲ ਮਿਲਾਈਆ। ਉਤੋਂ ਵੇਖ ਰੋਂਦਾ ਅੰਬਰ ਨੀਲਾ। ਅਸੀਂ ਕਦੇ ਰੋਏ ਉਸ ਪ੍ਰਭੂ ਪਿੱਛੇ? ਅਸੀਂ ਆਪਣੇ ਕੰਮ ਨੂੰ ਬੇਨਤੀ ਕਰਕੇ ਚਲੇ ਜਾਂਦੇ ਹਾਂ ਕਿ ਪੁੱਤ ਦੇ ਦੀ ਤੇ ਮਕਾਨ ਦੇ ਦੀ ਤੇ ਆਹ ਦੇ ਦੀ, ਆਹ ਦੇ ਦੀ।
ਉਤੋਂ ਵੇਖ ਰੋਂਦਾ ਅੰਬਰ ਨੀਲਾ, ਸ਼ੈਬਰ ਇੱਕ ਲਗਾਈਆ, ਤੇਰਾ ਗੁਰਮੁਖਾਂ ਪਿੱਛੇ ਜੀਣਾ, ਜ਼ਿੰਦਗੀ ਭਗਤਾਂ ਦੀ ਬਣਾਈ ਆ, ਪ੍ਰੇਮ ਦੇ ਅੰਦਰ ਨਿਵਣਾ, ਇਹੋ ਤੇਰੀ ਵਡਿਆਈ ਆ। ਕਿ ਤੇਰਾ ਭਗਤਾਂ ਦੇ ਪਿੱਛੇ ਜੀਣਾ, ਪ੍ਰੇਮ ਪਿਆਰ ਦਾ ਰਸ ਪੀਣਾ, ਤ੍ਰਿਖਾ ਜਗਤ ਗਵਾਈਆ, ਨਾਤਾ ਛੱਡ ਕੇ ਲੋਕ ਤੀਨਾ, ਮਾਟੀ ਖਾਕ ਸੋਭਾ ਪਾਈਆ। ਤੀਲਾ ਕਹੇ ਜਿਸ ਵੇਲੇ ਮੈਂ ਭਗਤਾਂ ਹੇਠਾਂ ਵੇਖਿਆ ਚੁੱਭਦਾ। ਇਹ ਧਿਆਨ ਦਿਓ, ਤੀਲਾ ਕੀ ਕਹਿੰਦਾ? ਤੀਲਾ ਕਹੇ ਜਿਸ ਵੇਲੇ ਮੈਂ ਭਗਤਾਂ ਹੇਠਾਂ ਵੇਖਿਆ ਚੁੱਭਦਾ, ਜੋ ਨੰਗੇ ਪੈਰੀ ਚਲੇ ਪਾਂਧੀ ਰਾਈਆ, ਮੈਂ ਉਹਨਾਂ ਕੋਲੋਂ ਪੁੱਛਦਾ। ਤੀਲਾ ਕੀ ਲਗਾ ਪੁੱਛਣ ਭਗਤਾਂ ਨੂੰ? ਮੈਂ ਉਹਨਾਂ ਕੋਲੋਂ ਪੁੱਛਦਾ, ਐਵੇਂ ਕਿਉਂ ਹੋਏ ਸ਼ੁਦਾਈਆ? ਕਿ ਤੁਸੀਂ ਕਿਉਂ ਮਗਰ ਮਗਰ ਫਿਰਦੇ ਜੇ ਤੇ ਤੁਸੀਂ ਐਵੇਂ ਸ਼ੁਦਾਈ ਹੋਈ ਫਿਰਦੇ ਜੇ? ਤੀਲਾ ਕਹਿੰਦਾ, ਤੁਹਾਡਾ ਦਰਦ ਨਾਲ ਨਹੀਂ ਕੁਛ ਦੁਖਦਾ, ਮੈਨੂੰ ਦਿਓ ਸਮਝਾਈਆ। ਉਹਨਾਂ ਹੱਸ ਕੇ ਕਿਹਾ ਸਾਨੂੰ ਸਮਾਂ ਮਿਲਿਆ ਸੋਹਣੀ ਰੁੱਤ ਦਾ। ਸਾਨੂੰ ਇਹ ਸਮਾਂ ਸੋਹਣੀ ਰੁੱਤ ਦਾ ਨੌ ਸੌ ਚੁਰਾਨਵੇਂ ਚੌਕੜੀ ਯੁੱਗ ਤੋਂ ਬਾਅਦ ਮਿਲਿਆ। ਸਾਨੂੰ ਘਰ ਦੀਆਂ ਕਾਹਲੀਆਂ ਪਈਆਂ। ਉਹਨਾਂ ਹੱਸ ਕੇ ਕਿਹਾ ਸਾਨੂੰ ਸਮਾਂ ਮਿਲਿਆ ਸੋਹਣੀ ਰੁੱਤ ਦਾ, ਵੇਲਾ ਵਕਤ ਖੁਸ਼ੀ ਮਨਾਈਆ, ਬੇਸ਼ੱਕ ਭਾਵੇਂ ਤੂੰ ਸਾਨੂੰ ਤਿੱਖਾ ਮੂੰਹ ਕਰਕੇ ਚੁੱਭਦਾ, ਸਾਨੂੰ ਦੁੱਖ ਨਾ ਲੱਗੇ ਰਾਈਆ। ਭਗਤ ਕੀ ਕਹਿੰਦਾ? ਜੇ ਤੂੰ ਸਾਨੂੰ ਤਿੱਖਾ ਹੋਵੇ, ਤਿੱਖਾ ਹੋ ਕੇ ਸਾਨੂੰ ਹੋਰ ਤੂੰ ਚੁੱਭਦਾ, ਸਾਨੂੰ ਕੋਈ ਦੁੱਖ ਭੋਰਾ ਨਹੀਂ। ਸਾਨੂੰ ਦੁੱਖ ਕਿਉਂ ਨਹੀਂ? ਸਾਡਾ ਨਾਤਾ ਬਣਿਆ ਪਿਓ ਪੁੱਤ ਦਾ। ਸਾਡਾ ਨਾਤਾ ਕਿਹਦਾ ਬਣ ਗਿਆ? ਪਿਓ ਤੇ ਪੁੱਤ ਦਾ। ਸਾਡਾ ਨਾਤਾ ਬਣਿਆ ਪਿਓ ਪੁੱਤ ਦਾ, ਨਾਲ ਚੱਲੀਏ ਚਾਈ ਚਾਈਆਂ, ਜੇ ਹੋਊ ਸਾਡਾ ਦਰਦੀ ਦੁੱਖ ਦਾ, ਆਪੇ ਦਿਓ ਗਵਾਹੀਆ।
ਇਹ ਕੋਈ ਪੜਦਾ ਓਹਲਾ ਨਹੀਂ ਲੁਕਦਾ, ਸਨਮੁਖ ਲੇਖਾਂ ਦੇ ਚੁਕਾਈਆ। ਸਨਮੁਖ ਹੋ ਕੇ ਲੇਖੇ ਚੁਕਾਏ ਉਸ ਪਰਮਾਤਮਾ ਨੇ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸਾਚਾ ਵਰ, ਮਾਰੇ ਛੇ ਵਿਸ਼ਨੂੰ ਭਗਵਾਨ। ਕਰਨੀ ਦਾ ਭਾਗ ਗੁਰਮੁਖਾਂ ਦਾ ਵੈਰਾਗ, ਵੈਰਾਗੀ ਹੋ ਕੇ ਆਪੇ ਪੂਰ ਕਰਾਈਆ। ਸੋ ਪਿਆਰੀ ਹਰ ਸੰਗਤ ਜੀ, ਇਹ ਲਿਖਤ ਸੀ ਜਦੋਂ ਸੰਗਤਾਂ ਜਾ ਰਹੀਆਂ ਸਨ ਤਾਂ ਸੱਚੇ ਪਾਤਸ਼ਾਹ ਜੀ ਨੇ ਲੇਟ ਕੇ ਸੰਗਤਾਂ ਨੂੰ ਉੱਪਰ ਦੀ ਕਢਾਇਆ। ਇਹ ਜਿਹੜੀ ਲਿਖਤ ਆ ਤੇਰਾਂ ਚੇਤ ਛਿਆਸੀ ਸੰਮਤ ਇੱਕ ਤੰਗਾਲੀ ਤੋਂ ਚੱਲ ਕੇ ਪ੍ਰਵਾਸ ਵਿੱਚ। ਇਹ ਸੱਚੇ ਪਾਤਸ਼ਾਹ ਜੀ ਨੇ ਬਹੁਤ ਕਿਰਪਾ ਕੀਤੀ ਆਪ ਜੀ ਦੇ। ਸਾਡਾ ਫਰਜ਼ ਬਣਦਾ ਕਿ ਅਸੀਂ ਉਸ ਦੇ ਹੁਕਮ ਦੇ ਮੁਤਾਬਿਕ ਚੱਲੀਏ। ਇਹ ਦਾਸ ਨੇ ਪਹਿਲੇ ਵੀ ਉੱਥੇ ਬੇਨਤੀ ਕੀਤੀ ਸੀ, ਮੈਂ ਆਪ ਜੀ ਨਾਲ ਇੱਕ ਫੇਰ ਇੱਕ ਹੋਰ ਬੇਨਤੀ ਕਰਾਂਗਾ। ਮੈਂ ਵੀਰ ਤੋਂ ਵੀ ਮਾਫੀ ਚਾਹਾਂਗਾ, ਪਰਿਵਾਰ ਤੋਂ ਵੀ ਮਾਫੀ ਚਾਹਾਂਗਾ ਕਿ ਮੈਂ ਇੱਕ ਮਿੰਟ ਹੋਰ ਜ਼ਰੂਰ ਲਵਾਂਗਾ। ਮੇਰੀ ਮੈਡਮ ਨੂੰ, ਘਰ ਵਾਲੀ ਨੂੰ ਸੱਚੇ ਪਾਤਸ਼ਾਹ ਜੀ ਨੇ ਦਰਸ਼ਨ ਦਿੱਤੇ। ਅਸੀਂ ਸ਼੍ਰੀ ਗੰਗਾ ਨਗਰ ਗਏ ਹੋਏ ਸੀਗੇ। ਮੈਂ ਸੀ, ਸਵਰਨ ਭਾਜੀ ਸੀ, ਸਾਡੇ ਢੀਂਡਸਾ ਸਾਹਿਬ ਸਨ। ਅਸੀਂ ਸ਼੍ਰੀ ਗੰਗਾ ਨਗਰ ਗਏ। ਸਵੇਰੇ ਸਵੇਰੇ ਮੇਰੀ ਘਰ ਵਾਲੀ ਜਦ ਉੱਠ ਕੇ, ਐਤਵਾਰ ਦਾ ਦਿਨ ਸੀ, ਮੈਨੂੰ ਫੋਨ ਆ ਗਿਆ। ਮੈਨੂੰ ਕਹਿਣ ਲੱਗੀ, ਮੈਨੂੰ ਇਹ ਦੱਸੋ ਸੱਚੇ ਪਾਤਸ਼ਾਹ ਦੀ ਹਾਈਟ ਕਿੰਨੀ ਆ? ਮੈਂ ਕਿਹਾ ਮੈਨੂੰ ਤਾਂ ਪਤਾ ਹੀ ਨਹੀਂ। ਸਵਰਨ ਭਾਜੀ ਨਾਲ ਸਨ, ਮੈਂ ਲਾਊਡ ਸਪੀਕਰ ਲਾ ਲਿਆ। ਮੈਂ ਭਾਜੀ ਤੁਹਾਨੂੰ ਪਤਾ ਸੱਚੇ ਪਾਤਸ਼ਾਹ ਦੀ ਹਾਈਟ ਕਿੰਨੀ ਆ? ਕਹਿੰਦਾ ਕੌਣ ਕਹਿੰਦਾ? ਮੈਂ ਕਿਹਾ ਮੇਰੀ ਘਰ ਦੀ ਕਹਿੰਦੀ ਹੈ। ਕਹਿੰਦਾ ਜੀ ਮੈਨੂੰ ਤਾਂ ਪਤਾ ਨਹੀਂ। ਫਿਰ ਘਰ ਦੀ ਕਹਿੰਦੀ ਹੈ ਜੇ ਨਹੀਂ ਪਤਾ ਮੈਂ ਦੱਸ ਦਿੰਨੀ ਆ, ਸੱਚੇ ਪਾਤਸ਼ਾਹ ਜੀ ਦੇ ਮੈਂ ਮੋਢਿਆਂ ਦੇ ਨਾਲ ਤੱਕ ਆ ਰਹੀ ਸੀਗੀ। ਮੈਂ ਕਿਹਾ ਫੇਰ ਕੀ ਹੋਇਆ? ਫਿਰ ਮੇਰੀਆਂ ਗੱਲਾਂ ਚੱਲ ਪਈਆਂ ਸੱਚੇ ਪਾਤਸ਼ਾਹ ਜੀ ਨਾਲ ਮੇਰੇ ਘਰ ਵਾਲੇ ਦੀਆਂ। ਮੈਂ ਕਿਹਾ ਜੇ ਤੂੰ ਮੰਗਣਾ ਸੀ ਤੇ ਕੁਝ ਹੋਰ ਮੰਗ ਲੈਂਦੀ, ਤੂੰ ਕੀ ਮੰਗ ਲਿਆ? ਫੇਰ ਉੱਥੋਂ ਗਾਹਾਂ ਚੱਲੇ ਸੱਚਾ ਪਾਤਸ਼ਾਹ ਜੀ ਮੇਰੀ ਘਰ ਵਾਲੀ ਨੂੰ High court ਚ ਲੈ ਕੇ ਗਏ ਆ। ਇਹ ਧਿਆਨ ਦਿਓ ਅਸੀਂ ਕੀ ਕਰੀ ਜੰਨੇ ਆ। ਸੱਚੇ ਪਾਤਸ਼ਾਹ ਜੀ ਪੈਦਲ ਜਾ ਰਹੇ ਸਨ, ਮੇਰੀ ਘਰ ਵਾਲੀ ਨਾਲ ਨਾਲ ਜਾ ਰਹੀ ਸੀ, ਭੱਜਦੀ ਜਾ ਰਹੀ ਹੈ। ਸੱਚੇ ਪਾਤਸ਼ਾਹ ਜੀ High court ਲੈ ਕੇ ਗਏ ਆ ਮੇਰੇ ਘਰ ਵਾਲੀ ਨੂੰ, ਸ਼ਬਦ ਰੂਪੀ ਹੋ ਗਏ। ਤੇ ਜਦ ਗਏ ਆ ਉੱਥੇ ਸੰਗਤਾਂ ਦੀ ਉੱਥੇ ਚਹਿਲ ਪਹਿਲ ਕੋਰਟ ਦੇ ਅੰਦਰ, ਕਿਸੇ ਦਾ ਪਰਚਾ ਲੱਗਿਆ ਹੋਇਆ, ਕਿਸੇ ਦਾ ਤਲਾਕ ਹੋ ਰਿਹਾ, ਕਿਸੇ ਦਾ ਕੋਈ ਜ਼ਮੀਨ ਪਿੱਛੇ ਝਗੜਾ, ਕਿਸੇ ਦਾ ਕੋਈ ਝਗੜਾ। ਤੇ ਕੋਰਟ ਦੇ ਬਾਹਰ ਖੜੇ ਸੱਚੇ ਪਾਤਸ਼ਾਹ ਜੀ ਨੇ ਕੀ ਕਿਹਾ ਮੇਰੇ ਘਰ ਵਾਲੀ ਨੂੰ ਕਿ ਉਹ ਵੇਖ ਮੇਰੀ ਸੰਗਤ ਮੇਰਾ ਨੱਕ ਵਢਾਉਂਦੀ ਪਈ ਆ, ਇਹ ਜਿੱਥੇ ਨਹੀਂ ਉੱਥੇ ਮੈਨੂੰ ਪੰਜ ਜੈਕਾਰੇ ਲਾ ਕੇ ਮੈਨੂੰ ਪ੍ਰਗਟ ਕਰ ਲੈਂਦੇ, ਮੈਨੂੰ ਜਾਣਾ ਪੈਂਦਾ। ਸੱਚੇ ਪਾਤਸ਼ਾਹ ਜੀ ਨੇ ਕਿਹਾ ਕਿ ਮੇਰੀ ਸੰਗਤ ਮੇਰਾ ਨੱਕ ਵਢਾ ਰਹੀ ਆ, ਇਹ ਜਿੱਥੇ ਨਹੀਂ ਉੱਥੇ ਮੈਨੂੰ ਜੈਕਾਰੇ ਲਾ ਕੇ ਮੈਨੂੰ ਪ੍ਰਗਟ ਕਰ ਲੈਂਦੀ ਹੈ, ਮੈਨੂੰ ਇਹਦੇ ਨਾਲ ਜਾਣਾ ਪੈਂਦਾ। ਸੋ ਇਹ ਕੰਮ ਨਾ ਕਰੋ ਹਰ ਸੰਗਤ ਜੀਓ, ਕਿਉਂਕਿ ਵੇਲਾ ਬਹੁਤ ਨੇੜੇ ਢੁਕਦਾ ਪਿਆ, ਕੋਈ ਕੋਡੀ ਨਹੀਂ ਪੈਣੀ, ਕੀਮਤ ਕੋਡੀ ਨਹੀਂ ਪੈਣੀ।
ਸੋ ਦਾਸ ਖਿਮਾ ਚਾਹੁੰਦਾ, ਬਚਨ ਸਾਂਝੇ ਕਰਦੇ ਆ, ਹਰ ਬਾਣੀ ਸਾਂਝੇ ਕਰਦੇ ਆ। ਮੈਂ ਦਾਸ ਤੋਂ, ਸਾਰੀ ਹਰ ਸੰਗਤ ਤੋਂ, ਮੈਂ ਅਕਾਲ ਪੁਰਖ ਪਰਮਾਤਮਾ ਤੋਂ ਵੀ ਮਾਫੀ ਚਾਹੁੰਦਾ, ਕੋਈ ਸ਼ਬਦ ਘੱਟ ਵੱਧ ਬੋਲਿਆ ਗਿਆ ਹੋਵੇ। ਜੈਕਾਰਾ ਉੱਚੀ ਆਵਾਜ਼ ਦੇ ਵਿੱਚ ਸਾਥ ਦਿਓ ਹਰ ਸੰਗਤ ਜੀਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।